ਕਿ ਹੁਣ 2 ਘੰਟੇ ਕੋਈ ਵੀ ਜਿਹੜਾ ਸਨਮਾਨ ਦੀ ਰਸਮ ਨਹੀਂ ਹੋਣੀ। ਜਿਹੜੇ ਸਨਮਾਨ ਰਹਿ ਗਏ ਉਹ ਪ੍ਰੋਗਰਾਮ ਦੇ ਸਮਾਪਤੀ ਤੋਂ ਬਾਅਦ ਕੀਤੇ ਜਾਣਗੇ। ਕੋਸ਼ਿਸ਼ ਹੋ ਸਕਦੀ ਹੈ ਕਿ ਉਹਨਾਂ ਦੇ ਘਰ ਵੀ ਪਹੁੰਚਾ ਦਿੱਤੇ ਜਾਣ। ਸੋ ਇੱਕ ਆ ਬੱਚੀ ਸਟੇਜ ਤੇ ਪਹੁੰਚੀ ਹੈ, ਜੇ ਮੇਰੀ ਆਵਾਜ਼ ਨੂੰ ਸੁਣ ਰਿਹਾ ਤੇ
ਲਓ ਜੀ, ਆ ਦੇਖਿਓ ਤੇ ਬਾਈ ਪੰਮਾ ਗੋਮੇ ਵਾਲੀ ਆ, ਉਹਨਾਂ ਦਾ ਮਿਊਜ਼ੀਕਲ ਪਰਿਵਾਰ ਬਿਲਕੁਲ ਤਿਆਰ ਬਰ ਤਿਆਰ ਹੈ। ਤੇ ਇਸ ਤੋਂ ਬਾਅਦ ਮੈਂ ਗਿੰਨੀ ਸਾਊਂਡ ਦਿੜਬਾ, ਸੋ ਗੁਜ਼ਾਰਿਸ਼ ਕਰੂੰਗਾ ਕਿ ਇਹਨਾਂ ਦੀ ਬੈਲੈਂਸਿੰਗ ਆਪਾਂ ਸ਼ੁਰੂ ਕਰਵਾ ਲਈਏ। ਰਿੰਕੂ ਬਾਈ ਵੀ ਦਿੜਬੇ ਵਾਲਾ ਪਹੁੰਚਿਆ ਹੋਇਆ, ਮੋਸਟ welcome, ਜੀ ਆਇਆਂ ਨੂੰ। ਤੇ ਸਾਰੇ ਸਤਿਕਾਰਯੋਗ ਨੇ ਸਾਡੇ ਵਿਚਕਾਰ, ਕਈਆਂ ਦੇ ਚਿਹਰੇ ਯਾਦ ਹੁੰਦੇ ਨੇ ਪਰ ਨਾਂ ਨਹੀਂ ਯਾਦ ਹੁੰਦੇ। ਕਿ ਭੈਣ ਭਰਾ ਜਾਂ ਮਾਂ ਬੋਲਾਂ ਜਾਂ ਫਿਰ ਬੋਹੜ ਦੀ ਛਾਂ ਬੋਲਾਂ, ਇੱਥੇ ਹਰ ਸ਼ਖਸੀਅਤ ਨਾਮੀ ਹੈ, ਮੈਂ ਕਿਹਦਾ ਕਿਹਦਾ ਨਾਂ ਬੋਲਾਂ, ਤੁਸੀਂ ਸਾਰੇ ਮੇਰੇ ਆਪਣੇ ਹੋ, ਮੈਂ ਕਿਹਦਾ ਕਿਹਦਾ ਨਾਂ ਬੋਲਾਂ। ਹਾਂਜੀ।
ਸੋ ਸਾਡੇ ਸਰਦਾਰ ਧਰਮਿੰਦਰ ਸਿੰਘ ਜੀ, ਮਨੋਜ ਕੁਮਾਰ ਜੀ ਮਿੰਟੂ, ਕੁਲਦੀਪ ਹੈਪੀ ਜੀ, ਗੁਰਜਿੰਦਰ ਜੀ, ਬਿੰਨੀ ਜੀ, ਸਨੀ ਮੋਹਾਲੀ ਜੀ ਔਰ ਸਾਡੇ ਗੁਰਬਾਜ ਮੂਣਕ ਜੀ, ਜਤਿੰਦਰ ਅਰਨੋ ਜੀ ਔਰ ਬਟੌਲੀ ਮੋਹਾਲੀ ਜੀ, ਜਿੰਨੇ ਮਿੱਤਰ ਪੁੱਜੇ ਹੈ ਸਾਰਿਆਂ ਦਾ ਦਿਲੋਂ ਸਤਿਕਾਰ। ਉਤੇ ਸਾਡੇ ਬਾਈ ਪ੍ਰਿੰਸ ਕਪਤਾਨ ਜੀ ਜੋ ਕਿ ਸਵੇਰ ਤੋਂ ਸਾਡਾ ਸਾਥ ਦੇ ਰਿਹਾ ਹੈ, Babbal Kaur ਸਾਡੀ ਭੈਣ ਉਹ ਵੀ ਪੁੱਜੀ ਹੋਈ ਹੈ, ਉਹਨਾਂ ਦਾ ਵੀ ਦਿਲੋਂ ਸਤਿਕਾਰ ਧੰਨਵਾਦ।
ਚਾਹੇ ਉਹ 2.5 ਇੰਚ ਦੀ ਸਿਰਿੰਜ ਦੀ ਗੱਲ ਹੋਵੇ, ਇੱਕ ਵਾਰ ਇਹਨਾਂ ਦੇ ਨਾਂ ਤੇ ਤਾੜੀ ਮਾਰੋ। ਇਹ ਦੇਖਣ 'ਚ ਭੋਲੇ ਭਾਲੇ ਨੇ, ਲੇਕਿਨ ਇਹਨਾਂ ਦੀ ਕਲਮ ਹਮੇਸ਼ਾ ਵੱਡੀ ਗੱਲ ਕਰਦੀ ਹੈ। ਸੋ ਬਹੁਤ ਇੱਜ਼ਤ, ਬਹੁਤ ਸਤਿਕਾਰ ਇਹਨਾਂ ਰੂਹਾਂ ਦੇ ਲਈ। ਆ ਮੈਨੂੰ
ਪਿਆ ਸੋ ਤਹਿ ਦਿਲ ਤੋਂ ਮਸ਼ਕੂਰ ਹੈ। ਔਰ ਆਓ ਬਹੁਤੀਆਂ ਗੱਲਾਂ ਨਾ ਕਰੀਏ। ਸੋ 2 ਮਿੰਟ ਦੀ ਬ੍ਰੇਕ ਚਾਹੁੰਦੇ ਹਾਂ ਕਿਉਂਕਿ ਸਾਡੇ ਵੀਆਈਪੀ ਪਰਸਨਸ ਪਹੁੰਚੇ ਨੇ, ਸੋ ਸਟੇਜ ਤੇ ਉਹਨੇ ਪਹੁੰਚਣਾ ਹੈ। ਸੋ ਤਹਿ ਦਿਲ ਤੋਂ ਮਸ਼ਕੂਰ ਹੈ। ਸੋ thank you, ਮਿਹਰਬਾਨੀ। ਸੋ ਸਾਰੇ ਪ੍ਰਬੰਧਕ ਵੀਰਾਂ ਦੇ ਇੱਕ ਵਾਰੀ ਫਿਰ ਤੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਨਗਰ ਖੰਡਾਲ ਕਲਾਂ ਦੇ ਵਿੱਚ ਕੀਤਾ ਹੈ ਔਰ ਸਾਰਾ ਨਗਰ ਇਸ ਲਈ ਵਧਾਈ ਦਾ ਪਾਤਰ ਹੈ। ਸੋ ਤਹਿ ਦਿਲ ਤੋਂ ਮਸ਼ਕੂਰ ਹੈ ਜੀ। Thank you, ਮਿਹਰਬਾਨੀ।
ਹਾਂਜੀ ਵੀਰ, ਸ਼ੇਰ ਕਵੀਸ਼ਰ ਜੋਰਾ ਸਿੰਘ ਜੀ ਮੁਸਾਫਿਰ। ਦਰਜੇ ਦੂਰ ਨੇ ਦੋਸਤੋ ਦੋਸਤੀ ਦੇ, ਪੂਰਾ ਚਾੜ੍ਹਦਾ ਮਾਈ ਦਾ ਲਾਲ ਕੋਈ। ਪੈਂਦਾ ਨੰਗੀ ਤਲਵਾਰ ਤੇ ਨਾਚ ਕਰਨਾ, ਕਾਇਮ ਸੂਰਮਾ ਕਰੇ ਮਿਸਾਲ ਕੋਈ। ਦੋਸਤ ਵਿਕਦੇ ਨਾ ਮੁੱਲ ਬਾਜ਼ਾਰ ਅੰਦਰ, ਫਾਂਸੀ ਚੜ੍ਹੇ ਸਰਾਭੇ ਦੇ ਨਾਲ ਕੋਈ, ਏਕਾ ਹੋਵੇ ਮੁਸਾਫਰਾ ਦੋਸਤਾਂ ਦਾ, ਵਿੰਗਾ ਕਰ ਨਹੀਂ ਸਕਦਾ ਵਾਲ ਕੋਈ। ਵਾਹ ਵਾਹ, ਬਹੁਤ ਖੂਬ ਵੀਰੇ। ਇਹ ਪੂਰਾ ਤਿਆਰ ਕਰਕੇ ਫਿਰ ਮੈਂ ਇੰਸਟਾਗ੍ਰਾਮ ਤੇ ਚੜਾਉਣਾ ਇਹਨੂੰ, ਠੀਕ ਹੈ? Thank you so much. ਆ ਸੰਭਾਲ ਲੈ ਵੀਰੇ, thank you. ਹੈ ਜੀ, ਮਾਣ ਨਹੀਂ ਕਰੀਦਾ ਦਈਏ ਟਾਈਮ ਬ੍ਰਦਰ, ਆ ਜਾ। ਓਕੇ, ਇਸ ਗੀਤ ਤੋਂ ਬਾਅਦ ਹੈ ਜੀ ਬਿਲਕੁਲ ਜੀ। ਅਜੇ ਮੈਨੂੰ ਲੱਗਦਾ ਵੀਰਾ ਧਰਮਾ ਹਰਿਆਉ।
ਮੈਂ ਤਾਂ ਇਹੀ ਕਹਿੰਦੀ ਆ ਮੇਰਾ ਵੀਰ, ਤੇਰੀਆਂ ਪਤਾਲ 'ਚ ਜਾਣਾ ਹੁਣ ਤੇਰੀ ਔਲਾਦ ਦੇ ਖੇੜੇ ਵਸਣ ਤੇਰੀ ਦੇ। ਤੂੰ ਸਾਨੂੰ ਇੰਨੀਆਂ ਰੂਹਾਂ ਦੇ ਦਰਸ਼ਨ ਕਰਵਾਤੇ ਸਾਨੂੰ।
ਔਰ ਨਾਲ ਦੀ ਨਾਲ ਬੇਨਤੀ ਗੁਜ਼ਾਰਿਸ਼ ਹੈ ਗੁਰਸ਼ਰਨ ਕੌਰ ਜੀ ਸਰਪੰਚ ਸਾਹਿਬ, ਉਹਨਾਂ ਦੇ ਹਸਬੈਂਡ ਸਾਹਿਬ ਸਤਨਾਮ ਮਜ਼ੈਲ ਜੀ, ਉਹ ਵੀ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਸੋ ਪ੍ਰਬੰਧਕ ਵੀਰਾਂ ਦੀ ਤਰਫੋਂ ਉਹਨਾਂ ਦਾ ਵੀ ਸਨਮਾਨ ਹੋਣਾ ਹੈ। ਸਤਨਾਮ ਮਜ਼ੈਲ ਜੀ, ਨਿਰਭੈ ਸਿੰਘ ਗੋਗੂ ਜੀ, ਉਹ ਵੀ ਸਟੇਜ ਤੇ ਪਹੁੰਚਣ, ਆਪਣਾ ਸਨਮਾਨ ਲੈਣ ਦੀ ਕਿਰਪਾਲਤਾ ਕਰੋ ਜੀ। ਨਿਰਭੈ ਗੋਗੂ ਜੀ।
ਨੇ ਦਿੱਤਾ ਹੈਗਾ ਪਿੰਡ ਦੇ ਵਿੱਚ, ਠੀਕ ਹੈ। ਸਾਰੀਆਂ ਪਾਰਟੀਆਂ, ਸਾਰੇ ਜਿੰਨੇ ਵੀ ਪਿੰਡ ਦੇ ਭਗਵੰਤੇ ਸੱਜਣ ਸੀ, ਸਾਰੇ ਇੱਕੋ ਹੀ ਸਟੇਜ ਤੇ ਇਕੱਠੇ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ, ਠੀਕ ਹੈ ਨਾ। ਨਹੀਂ ਤਾਂ ਕਿਸੇ ਦਾ ਮੂੰਹ ਕਿੱਧਰ ਹੋ ਜਾਂਦਾ, ਕਿਸੇ ਦਾ ਕਿੱਧਰ ਹੋ ਜਾਂਦਾ। ਇਹਨੇ ਬਾਈ ਨੇ ਏਕਾ ਦਿਖਾਇਆ, ਪ੍ਰੋਗਰਾਮ ਕਰਿਆ, ਰਚਿਆ, ਸਾਰੇ ਨਗਰ ਨੇ ਤਾਂ ਬਹੁਤ ਜ਼ਿਆਦਾ ਸਾਥ ਦਿੱਤਾ ਹੈ, ਠੀਕ ਹੈ। ਅੱਗੇ ਵੀ ਜੇ ਕੋਈ ਬਾਈ ਹੋਰ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਕਰਦਾ ਰਹੂਗਾ ਤਾਂ ਵੱਧ ਤੋਂ ਵੱਧ ਸਾਥ ਦੇਊਗਾ ਸਾਰਾ ਨਗਰ, ਠੀਕ ਹੈ। ਰਾਜਨੀਤੀ ਤੋਂ ਉੱਪਰ ਉੱਠ ਕੇ ਇਹ ਪ੍ਰੋਗਰਾਮ ਦੀ ਬਾਈ ਨੇ ਆਪਣੀ ਜੇਬ ਦੇ ਵਿੱਚੋਂ ਇੰਨਾ ਖਰਚਾ ਕਰਕੇ, ਬਾਈ ਨੇ ਆਪਣੀ ਜੇਬ ਦੇ ਵਿੱਚੋਂ ਇੰਨਾ ਖਰਚਾ ਕਰਕੇ ਪ੍ਰੋਗਰਾਮ ਕੀਤਾ। ਕੱਲੀ ਕੱਲੀ ਚੀਜ਼, ਉਹ ਕਿਹੜੀ ਚੀਜ਼ ਹੁੰਦੀ ਹੈ ਜਿਹੜੀ ਮਾਂ ਆਪਾਂ ਆਪਣੇ ਬੱਚਿਆਂ ਨੂੰ ਦਿੰਦੇ ਹਾਂ ਕਿ ਸਾਰੀ ਇਹਨੇ ਬਾਈ ਨੇ ਦੇਣ ਦੀ ਕੋਸ਼ਿਸ਼ ਕੀਤੀ ਹੈ। ਇਹੀ ਜਿਹੀ ਕੋਈ ਸ਼ੈ ਨਹੀਂ ਹੈਗੀ ਜਿਹੜੀ ਨਾ ਦਿੱਤੀ ਹੋਵੇ। ਖਾਣ ਪੀਣ ਦਾ ਪ੍ਰਬੰਧ ਲਾ ਲਓ, ਠੀਕ ਹੈ, ਹੋਰ ਕੋਈ ਸਾਰੀਆਂ ਪਾਰਟੀਆਂ ਦੇ ਲੀਡਰ ਵੀ ਉਰੇ ਆਏ, ਮੰਤਰੀ ਸੰਤਰੀ ਕਿੰਨੇ ਵੀ ਆਏ ਸਾਰੇ, ਹੈ ਨਾ, ਸਾਰਿਆਂ ਦਾ ਜੀ ਆਇਆਂ ਕਿਹਾ, welcome ਕਿਹਾ। ਤੇ ਬਹੁਤ ਨੇਕ ਸੋਚ ਹੈ ਬਾਈ ਦੀ। ਤੇ ਜਿੰਨਾ ਵੀ ਪਿੰਡ ਦੇ ਵਿੱਚ ਕੰਮ ਹੋਇਆ ਇਹ ਬਹੁਤ ਵਧੀਆ ਸ਼ਲਾਘਾਯੋਗ ਆ। ਆਪਣੇ ਖਨਾਲ ਕਲਾਂ ਨਗਰ ਨੂੰ ਸਾਰੇ ਪੰਜਾਬ ਦੇ ਵਿੱਚ ਦੇਖਿਆ ਜਾਊਗਾ ਅੱਜ ਦੇ ਦਿਨ ਨਾਲ ਵੀ। ਕਿਸੇ ਦਿਨ ਮੰਡੀ ਦੇ ਵਿੱਚ 21 ਤਰੀਕ ਨੂੰ 21 ਕੁੜੀਆਂ ਦੇ ਵਿਆਹ ਹੋਣੇ, ਠੀਕ ਹੈ। ਇਹ ਚੀਜ਼ਾਂ ਕਦੇ ਵੀ ਮੁੜ ਕੇ ਵਾਪਸ ਨਹੀਂ ਆਉਂਦੀਆਂ। ਦੁਬਾਰਾ ਹੋ ਸਕਦਾ 51 ਦੇ ਹੋ ਕੇ ਇਦੋਂ ਵੀ ਵਧੀਆ ਕਰਦੀ ਹੈ ਆਪਾਂ, ਪਰ ਅੱਜ ਦਾ ਟਾਈਮ ਹੈ ਜਿਹੜਾ ਉਹ ਇਹਦੇ ਵਾਸਤੇ, ਬਾਈ ਵਾਸਤੇ ਬਹੁਤ ਵਧੀਆ ਚੀਜ਼ ਹੈਗੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਦਾ, ਠੀਕ ਹੈ। ਤੇ ਇਹਨਾਂ ਦੇ ਮਾਤਾ ਜੀ ਵੀ ਆਏ ਨੇ ਨਾਲ, ਤੇ ਇਹਨਾਂ ਨੂੰ ਵੀ ਨਮਨਦੀਪ ਬੋਲੋ।
ਹਾਂਜੀ, ਪਹਿਲਾਂ ਤਾਂ ਸਾਰੀ ਸੰਗਤ, ਜਿੰਨੇ ਵੀ ਮੇਰੇ ਭੈਣ ਭਰਾ, ਵੀਰ, ਬਜ਼ੁਰਗ ਇੱਥੇ ਪਹੁੰਚੇ ਹੋ, ਹੋਰ ਵੀ ਮਹਾਨ ਸ਼ਖਸੀਅਤਾਂ ਜਿੰਨੇ ਵੀ ਸਾਡੇ 'ਚ ਪਹੁੰਚੇ ਨੇ, ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ, ਸਭਨਾਂ ਦਾ ਜੀ ਆਇਆਂ ਨੂੰ, ਸਭਨਾਂ ਦਾ ਧੰਨਵਾਦ ਕਰਦੇ ਹਾਂ, ਹਨਾ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਹਾਜ਼ਰੀ ਭਰੀ ਆ। ਸਭ ਤੋਂ ਵੱਧ ਧੰਨਵਾਦ ਮੇਰੇ ਵੀਰ ਅਮਰੀਕ ਸਿੰਘ ਖਨਾਲ ਕਲਾਂ ਦਾ, ਜਿਨ੍ਹਾਂ ਨੇ ਕਿ ਸਾਡਾ ਖਨਾਲ ਕਲਾਂ ਦਾ ਸਾਰੇ ਹੀ ਵਾਰਡ ਦੇ ਵਿੱਚ ਨਾਂ ਜਿਹੜਾ ਹੈ ਚਮਕਾ।
ਗੁਰਕੀਰਤ ਸਿੰਘ ਜੀ ਕੋਟਲੀ, ਸਰਦਾਰ ਸਵਰਗੀ ਬੇਅੰਤ ਸਿੰਘ ਜੀ ਦੇ ਪੋਤਰੇ, ਔਰ ਐਮਐਲਏ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ ਜੀ ਬਰਨਾਲੇ ਤੋਂ ਉਚੇਚੇ ਤੌਰ ਤੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ। ਜੀਓ ਆਇਆਂ ਨੂੰ।
ਕਾਸ਼ ਕਿਤੇ ਮੈਂ ਫਿਰ ਤੋਂ ਬੱਚਾ ਬਣ ਜਾਵਾਂ। ਕਾਸ਼ ਕਿਤੇ ਮੈਂ ਫਿਰ ਤੋਂ ਬੱਚਾ ਬਣ ਜਾਵਾਂ। ਕਾਸ਼ ਕਿਤੇ ਮੈਂ ਫਿਰ ਤੋਂ ਬੱਚਾ ਬਣ ਜਾਵਾਂ। ਰਾਜੇ ਰਣਜੀਤ ਸਿੰਘ ਦਾ ਮੁੜ ਆਵੇ ਰਾਜ ਕਦੇ, ਰਾਜੇ ਰਣਜੀਤ ਸਿੰਘ ਦਾ ਮੁੜ ਆਵੇ ਰਾਜ ਕਦੇ। ਪੰਮਿਆ ਫਿਰ ਛੱਡ ਕੇ ਨਾ ਕੋਈ ਜਾਵੇ ਪੰਜਾਬ ਕਦੇ, ਪੰਮਿਆ ਫਿਰ ਛੱਡ ਕੇ ਨਾ ਕੋਈ ਜਾਵੇ ਪੰਜਾਬ ਕਦੇ। ਸ਼ੌਂਕ ਨਾਲ ਚੜ੍ਹਿਆ ਨਹੀਂ ਕੋਈ ਹੋਣਾ ਜਹਾਜ਼ ਕਦੇ, ਉੱਡ ਜੇ ਮਜਬੂਰੀ ਲੈ ਕੇ। ਜ਼ਿੰਦਗੀ ਲਈ ਨੇਰ ਵੀ ਬੜੇ ਨੇ, ਜਿੱਥੇ ਖੜ ਜਾਣ, ਖੜ ਜਾਣ ਚੀਰ ਵਾਲੀ ਕੰਧ ਵਰਗੇ ਹੋਏ ਸਾਰੇ ਯਾਰ ਨੇ।
ਬੱਬੀ ਘਨੌੜ ਤੇ ਸਰਦਾਰ ਹਰਵਿੰਦਰ ਸਿੰਘ ਸਰਪੰਚ ਸਾਹਿਬ ਕਪਿਆਲ, ਜੋ ਇਹਨਾਂ ਦਾ ਸਾਥ ਦੇ ਰਹੇ ਨੇ ਇਸ ਵੱਡੇ ਸਮਾਗਮ ਦੇ ਵਿੱਚ। ਸਰਦਾਰ ਕੁਲਦੀਪ ਸਿੰਘ ਖੰਗੂੜਾ ਬਿਜਲਪੁਰ ਵਾਲੇ, ਸਰਦਾਰ ਗੁਰਪ੍ਰੀਤ ਸਿੰਘ ਖਨਾਲ ਕਲਾਂ, ਸਰਦਾਰ ਟਹਿਲ ਸਿੰਘ ਤੇ ਛਿੰਦਾ ਗਿੱਲ ਜੀ। ਸੋ ਸਾਰੇ ਹੀ ਵਧਾਈ ਦੇ ਪਾਤਰ ਨੇ, ਕਿਉਂਕਿ ਇੰਨੇ ਵੱਡੇ ਪ੍ਰੋਗਰਾਮ ਕਰਾਣੇ, ਕਹਿੰਦੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ, ਕੋਈ ਸੌਖੀ ਗੱਲ ਨਹੀਂ ਹੁੰਦੀ ਜੀ। ਘਰ 'ਚ ਚਾਰ ਮਹਿਮਾਨ ਆ ਜਾਣ ਨਾ, ਸਾਨੂੰ ਟੈਨਸ਼ਨ ਪੈ।
ਇੰਡੀਆ ਦੀ ਇੱਕ ਸਟੇਟ ਹੈ ਜਿਹਨੂੰ ਪੰਜਾਬ ਕਹਿੰਦੇ ਆ, ਜਿੱਥੋਂ ਦੇ ਲੋਕ ਆਪਣੇ ਆਪ ਨੂੰ ਵੱਡੇ ਬਹਾਦਰ, ਵੱਡੇ ਯੋਧੇ, ਵੱਡੇ ਸੂਰਮੇ, ਵੱਡੇ ਜਰਨੈਲ ਸਮਝਦੇ ਨੇ। ਪਰ ਮੈਂ ਜਲਿਆਂਵਾਲੇ ਬਾਗ ਅੰਦਰ
ਧੀਆਂ ਨੂੰ ਪੁੱਤਰਾਂ ਦੇ ਬਰਾਬਰ ਦਰਜਾ ਦਿਓ, ਕਿਉਂਕਿ ਅੱਜ ਇਹ ਜਿਹੜੀ ਸਟੇਜ ਹੈ ਇਹ ਧੀਆਂ ਦੇ ਵਾਸਤੇ ਲੱਗੀ ਆ। ਇੱਥੇ ਧੀਆਂ ਦੇ ਲਈ ਹੀ ਇਹ ਸਮਾਗਮ ਕਰਾਇਆ ਗਿਆ, ਕਿਉਂਕਿ ਜਿਹੜੀਆਂ ਜ਼ਰੂਰਤਮੰਦ ਕੁੜੀਆਂ, 21 ਪਰਿਵਾਰਾਂ ਦਾ ਉਹਨਾਂ ਦਾ ਵਿਆਹ ਹੋਇਆ ਇੱਥੇ, ਉਹ ਕੁੜੀਆਂ ਦੇ ਵਿਆਹ ਦੇ ਲਈ ਹੀ ਅੱਜ ਇਹ ਜਿਹੜਾ ਸਮਾਗਮ ਹੈ ਬਹੁਤ ਵੱਡਾ ਉਪਰਾਲਾ ਕੀਤਾ।
ਸਰਦਾਰ ਕੁਲਵੰਤ ਸਿੰਘ ਜੀ, ਐਮਐਲਏ ਹਲਕਾ ਸ਼ੁਤਰਾਣਾ, ਸਾਡੇ ਪ੍ਰੀਤਮ ਸਿੰਘ ਜੀ ਪੀਤੂ ਸਰਪੰਚ, ਚੇਅਰਮੈਨ ਸਾਹਿਬ ਇੰਪਰੂਵ ਟਰਸਟ ਸੰਗਰੂਰ, ਉਹ ਵੀ ਸਾਡੇ ਦਰਮਿਆਨ ਪਹੁੰਚੇ ਆ। ਹੋਰ ਬਹੁਤ ਸਾਰੇ ਸੱਜਣ ਕੱਲੀ ਕੱਲੀ ਸਾਹ ਜੋ ਸਮਾਗਮ ਉਹ ਸਾਰੇ ਮਿੱਤਰਾਂ ਦੀ ਹੈ, ਇਹਨਾਂ ਦੇ ਨਾਂ ਰਹਿ ਜਾਂਦੇ ਆ, ਮਾਫੀ ਚਾਹੁੰਦੇ ਆ।
ਕੱਢ ਕੇ ਹਾਰ ਜੇ ਪਾ ਕੇ ਸਿਹਰਾ ਬੰਦੀ ਨਹੀਂ ਕਰੀ ਬਸ ਟੋਪੀ ਟਾਪੀ ਪਾ।
ਕਹਿੰਦੇ ਬਹੁਤ ਵੱਡਾ ਕਾਰਜ ਰਚਿਆ ਅੱਜ ਧੀਆਂ ਦੇ ਵਿਆਹ ਨੇ ਜਿਹੜੇ ਉਹ ਕੀਤੇ ਗਏ ਨੇ ਲੋੜਵੰਦ।
ਬਾਪ ਆਸਤਾ ਪਿਆ। ਸੋ ਸਾਨੂੰ ਜਿੱਥੇ ਜਿੱਥੇ ਵੀ ਲੋੜ ਪਈ ਇਸ ਭਰਾ ਦੀ, ਜਿੱਥੇ ਜਿੱਥੇ ਵੀ ਪੰਜਾਬ ਦੇ ਵਿੱਚ ਇਲੈਕਸ਼ਨ ਹੋਇਆ, ਇਸ ਭਰਾ ਨੂੰ ਜਿੰਨੀ ਡਿਊਟੀ ਲਗਾਈ ਉਸ ਤੋਂ ਵੱਧ ਕਰ। ਸੋ ਮੈਂ ਧੰਨਵਾਦ ਕਰਦਾ ਸਮਾਜ ਦਾ, ਸੱਚੇ ਪਾਤਸ਼ਾਹ ਸਾਡੇ ਲਈ ਵੀ ਸੇਵਾ ਹੈ। ਸਾਡੇ ਕੰਮ ਆਉਂਦੇ ਇੱਕ ਬਹੁਤ ਵੱਡਾ ਉਪਰਾਲਾ ਕਰਨ ਜਾ ਰਹੇ ਹੈ। ਕਿਸੇ ਪਰਿਵਾਰ ਦੀ ਧਰਤੀ ਜਾ ਰਿਹਾ ਸਾਡੇ ਲਈ ਵੀ ਸੇਵਾ। ਮੈਨੂੰ ਸਾਰਾ ਬਾਈ ਮਹਿਸੂਸ ਕਰ ਲਿਓ, ਅਗਲੇ ਸਾਰਿਆਂ ਨੂੰ ਪੈਸੇ ਦੀ ਲੋੜ ਪਈ ਉਹਦੀ ਮਦਦ ਸੋ ਐਸੇ ਦਿਲਦਾਰ ਇਨਸਾਨ ਬਹੁਤ ਘੱਟ ਨੇ, ਪਰ ਕਹਿੰਦੇ ਗੁਰਬਾਣੀ ਦਾ ਫਰਮਾਨ ਹੈ ਕਿ ਆ ਗਿਆ ਜੀ ਕਰਦੇ ਨੇ, ਉਸ ਪ੍ਰਮਾਤਮਾ ਦਾ ਨਾਮ ਲੈਂਦੇ ਨੇ। ਇਸੇ ਕਰਕੇ ਜਿਹੜੀ ਧਰਤੀ ਹੈ ਆਪਣੀ ਇਸੇ ਤਰ੍ਹਾਂ। ਸੋ ਮੈਂ ਸਾਰੇ।
ਅਗਲੀ ਹਾਜ਼ਰੀ ਸਾਡੀ ਭੈਣ ਬੱਬਲ ਕੌਰ ਜੀ, ਉਹਨਾਂ ਨੇ ਹਾਜ਼ਰੀ ਭਰਨੀ ਹੈ 2 ਮਿੰਟ। ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗਾ ਹਰਵਿੰਦਰ ਸਾਹਿਬ ਨੂੰ ਤੇ 500 ਰੁਪਏ ਸਨਮਾਨ ਕੀਤਾ ਜਾਵੇ।
ਪੰਥ ਦਾ ਕੀ ਲਿਆ ਛਾਤੀ ਦਾ ਸਾਊ ਸਿੰਘ ਦਾ ਖਾ ਗਿਆ। ਉਹਨੇ ਕੱਢ ਕੇ ਝੱਟ ਵਾਰ ਵਾਰ ਸੱਦ ਦਿੱਤਾ।